ਇਹ ਮੋਰਿੰਗਾ ਦਾ ਬੂਟਾ, ਜਿੱਦਾਂ ਨੂੰ ਸਹਿਜਨ ਕਹਿੰਦੇ ਆ, ਇਹਦੇ ਇਹਨੂੰ ਗੋਲਡਨ ਟਰੀ ਵੀ ਕਿਹਾ ਗਿਆ ਵੇ ਕਿ ਇਹਦੇ ਇੰਨੇ ਸਾਰੇ ਨਿਊਟ੍ਰੀਸ਼ਨ ਨੇ, ਨਿਊਟਰੀ ਇਹਦੇ ਇੰਨੇ ਬੈਨੀਫਿਟਸ ਨੇ, ਇਹਦੇ ਪੱਤਿਆਂ ਦੇ, ਇਹਦੇ ਫੁੱਲਾਂ ਦੇ, ਇਹਦੇ ਫਲੀਆਂ ਦੇ ਤੇ ਇਹਦੇ ਜੜ੍ਹਾਂ ਦੇ। ਇਹਦੇ ਵਿੱਚ ਦੁੱਧ ਨਾਲੋਂ ਚਾਰ ਗੁਣਾ ਜ਼ਿਆਦਾ ਕੈਲਸ਼ੀਅਮ ਹੈ। ਇਹ ਇੱਕ ਸੌ ਤਿੰਨ ਬਿਮਾਰੀਆਂ ਦੇ ਉੱਤੇ ਇਹ ਕੰਮ ਕਰਦਾ ਵੇ ਤੇ ਉਹਦੇ ਚ ਬੈਨੀਫਿਟਸ ਪਹੁੰਚਾਉਂਦਾ ਸਾਡੇ ਸਰੀਰ ਨੂੰ। ਅਸੀਂ ਇਹਦੇ ਪੱਤਿਆਂ ਦਾ ਪਾਊਡਰ ਬਣਾ ਕੇ ਉਹਦੇ ਤਿਆਰ ਕੀਤਾ ਹੈ ਕੈਪਸੂਲਸ ਫਾਰਮ ਵਿੱਚ। ਮੋਰਿੰਗਾ ਓਲੀਫੇਰੀਆ ਵੇ, ਜਿਹਦੀ ਪਛਾਣ ਹੈ ਵੇ ਕਿ ਇਹਦੇ ਵਿੱਚ ਲਾਲ ਡੰਡੀ ਚੱਲਦੀ ਹੈਗੀ ਹੈ। ਇਹ ਇਹਦੀ ਪਛਾਣ ਹੈ। ਇਹ ਸਭ ਤੋਂ ਮਤਲਬ ਹਾਈਲੀ ਨਿਊਟ੍ਰੀਸ਼ਨ ਟਰੀ ਹੈ।
ਅੱਛਾ, ਇਹ ਸਭ ਤੋਂ ਵਧੀਆ ਮੰਨਿਆ ਜਾਂਦਾ।
ਹਾਂਜੀ, ਇਹ ਸਭ ਤੋਂ ਵਧੀਆ ਮੰਨਿਆ ਜਾਂਦਾ ਮੋਰਿੰਗਾ ਓਲੀਫੇਰੀਆ।
ਤੇ
ਅਸੀਂ ਆਰਗੈਨਿਕ ਫਾਰਮਿੰਗ ਕਰਨੇ ਆ ਯੂਰੋਪੀਅਨ ਸਟੈਂਡਰਡ ਦੇ ਅਕੋਰਡਿੰਗ, ਤੇ ਸਾਡਾ ਫਾਰਮ ਹੈ ਆਰਗੈਨਿਕ ਸਟੈਂਡਰਡ ਦੇ ਅਕੋਰਡਿੰਗ ਚੱਲਦਾ, ਤੇ ਜਿਹਦੇ ਵਿੱਚ ਜਿਵੇਂ ਸਾਡੇ ਖੇਤ ਦੇ ਆਲੇ ਦੁਆਲੇ ਅੱਠ ਫੁੱਟ ਰਾਹ ਛੱਡਿਆ ਹੁੰਦਾ ਕਿ ਪੈਸਟੀ।